ਦਾ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਤੇ। ਜਿਹੜੇ ਭੈਣ ਭਰਾ ਪਹਿਲੀ ਵਾਰੀ ਆਪਣੇ ਚੈਨਲ ਤੇ ਆਏ ਆ, ਚੈਨਲ ਕਰ ਲਿਓ ਸਬਸਕ੍ਰਾਈਬ, ਵੀਡੀਓ ਕਰ ਦਿਓ ਸ਼ੇਅਰ। ਤੁਹਾਡੇ ਲਈ ਨਵੇਂ ਆਰਟੀਕਲ ਰੱਖੜੀ ਵਾਸਤੇ ਲੈ ਕੇ ਆ ਗਏ ਆ। ਸਾਰੇ ਆਰਟੀਕਲ ਤੁਹਾਨੂੰ ਚੈੱਕ ਕਰਾਵਾਂਗੇ, ਵੀਡੀਓ ਪੂਰੀ ਦੇਖਿਓ। ਜਿਹੜਾ ਵੀ ਭੈਣ ਭਰਾ ਨੂੰ ਜੋ ਵੀ ਆਰਟੀਕਲ ਪਸੰਦ ਹੋਵੇ, ਜਿਹੜਾ ਡਿਜ਼ਾਈਨ ਪਸੰਦ ਹੋਵੇ, ਕਲਰ ਪਸੰਦ ਹੋਵੇ, ਉਹਦਾ ਸਕਰੀਨਸ਼ਾਟ ਲੈ ਕੇ ਆਪਣੇ ਚੈਨਲ ਤੇ ਪਾ ਦਿਓ। ਇੱਕ ਬਟਰਫਲਾਈ ਦੇ ਵਿੱਚ ਆਹ ਚੀਜ਼ ਆਈ ਹੈ, ਬਹੁਤ ਜ਼ਿਆਦਾ ਇਸ ਟਾਈਮ ਹਿੱਟ ਡਿਜ਼ਾਈਨ ਵਿਕਦੇ ਪਏ ਆ। ਤੁਹਾਨੂੰ ਕਲਰ ਨਿਗਾਹ ਕਰਵਾਉਣ ਲੱਗਿਆ ਦੇ ਪਰਪਲ ਸ਼ੇਡ, ਯੈਲੋ, ਪੈਰਟ ਔਰ ਮਜੈਂਟਾ। ਇਹ 'ਚ ਡਿਜ਼ਾਈਨ ਤੁਹਾਨੂੰ ਦੋ ਮਿਲ ਜਾਣਗੇ, ਕਲਰ ਸੇਮ ਮਿਲਣਗੇ। ਦੂਸਰੇ ਵੀ ਤੁਹਾਨੂੰ ਦਿਖਾ ਦਿੰਦਾ ਡਿਜ਼ਾਈਨ। ਆ ਲਓ, ਮਾਲ ਬਹੁਤ ਜ਼ਿਆਦਾ ਆ ਗਿਆ ਹੈਗਾ ਤੇ ਤੁਸੀਂ ਸ਼ਾਪ ਤੇ ਪਹੁੰਚੋ। ਆ ਲਓ, ਸੇਮ ਕੱਪੜਾ ਹੈਗਾ, ਡਿਜ਼ਾਈਨ ਥੋੜਾ ਅਲੱਗ ਹੋਊਗਾ, ਇਹ 'ਚ ਫਲਾਵਰ ਆਊਗਾ ਜੀ। ਕਲਰ ਵੀ ਤੁਹਾਨੂੰ ਸੇਮ ਮਿਲ ਜਾਣਗੇ। ਅਗਰ ਫਲਾਵਰ ਵਾਲਾ ਲੈਣਾ, ਫਲਾਵਰ ਵਾਲਾ ਤੁਸੀਂ ਲੈ ਸਕਦੇ ਹੋ, ਦੂਸਰਾ ਲੈਣਾ ਤਾਂ ਕਲਰ ਦੂਸਰਾ ਵੀ ਤੁਹਾਨੂੰ ਮਿਲ ਜਾਏਗਾ। ਇਹ 'ਚ ਦੋ ਡਿਜ਼ਾਈਨ ਨੇ, ਚਾਰ ਕਲਰ ਨੇ ਤੇ ਅਲੱਗ-ਅਲੱਗ ਤੁਹਾਨੂੰ ਮਿਲ ਜਾਣਗੇ। ਪੀ ਆਪਣਾ ਨੰਬਰ ਉੱਪਰ ਦਿੱਤਾ ਹੋਇਆ ਤੁਹਾਨੂੰ, ਤੁਸੀਂ ਸਕਰੀਨਸ਼ਾਟ ਲੈ ਕੇ ਪਾ ਸਕਦੇ ਹੋ। ਆਰਟੀਕਲ ਬਹੁਤ ਸੋਹਣੇ ਆ ਜੀ ਸਾਰੇ, ਪਲੱਸ ਰੇਟਾਂ ਵਾਲੇ ਸੂਟ ਆ ਇਹ। ਰੇਟ ਆਪਣਾ ਉਹੀ ਰੱਖਿਆ ਵਾ ਜਿਹੜਾ ਪਹਿਲਾਂ ਹੈਗਾ ਸੂਟਾਂ ਦਾ, ਪੰਜ ਸੌ ਰੁਪਏ ਦੇ ਵਿੱਚ। ਇੱਕ ਆਹ ਚੀਜ਼ ਚੈੱਕ ਕਰੋ, ਬਹੁਤ ਸੋਹਣੇ ਡਿਜ਼ਾਈਨ ਆਏ ਆ। ਆ ਲਓ ਜੀ, ਪੀਸ ਕਰੋ ਚੈੱਕ। ਆ ਲਓ, ਆ ਲਓ, ਕਰੋ ਚੈੱਕ। ਨਾਲ ਆ ਗਿਆ ਦੁਪੱਟਾ। ਇਹ ਤੁਹਾਨੂੰ ਕਲਰ ਮਿਲ ਜਾਣਗੇ ਅਲੱਗ-ਅਲੱਗ ਸਾਰੇ। ਡਿਜ਼ਾਈਨਿੰਗ ਬਿਲਕੁਲ ਓਕੇ ਆ ਸਾਰਿਆਂ ਦੀ। ਇੱਕ ਆਹ ਚੀਜ਼ ਦੇਖੋ ਮਾਡਲ ਵਾਲਾ, ਇਹਨਾਂ ਦੇ ਬਾਜ਼ਾਰ ਦੇ ਵਿੱਚ ਰੇਟ ਬਹੁਤ ਆ ਰਿਹਾ ਜੀ। ਦਿਖਾ ਚੀਜ਼ ਨੇੜੇ ਆ ਕੇ। ਇਹ 'ਚ ਤੁਹਾਨੂੰ ਦੋ ਡਿਜ਼ਾਈਨ ਤੇ ਅੱਠ ਕਲਰ ਮਿਲ ਜਾਣਗੇ। ਆ ਲਓ, ਡਿਜ਼ਾਈਨ ਦੋ ਹੋਣਗੇ, ਕਰੋ ਚੈੱਕ ਪੀਸ। ਆ ਲਓ ਜੀ, ਸੇਮ ਡਿਟੋ ਜੋ ਬੁਟੀਕ ਵਾਲੀ ਆਈਟਮਾਂ ਨੇ ਸਾਰੀਆਂ ਇਦਾਂ ਹੀ ਬਣਨੀਆਂ ਨੇ ਉੱਪਰ। ਆ ਲਓ, ਪੀਸ ਚੈੱਕ ਕਰੋ ਤੁਸੀਂ। ਲਓ ਜੀ, ਬਹੁਤ ਸੋਹਣਾ ਤੁਸੀਂ ਰਿਸਪੌਂਸ ਦੇ ਰਹੇ ਹੋ ਸਾਡੀਆਂ ਸਾਰੀਆਂ ਵੀਡੀਓ ਨੂੰ ਤੇ ਇਦਾਂ ਹੀ ਬਣਾਈ ਰੱਖਿਓ। ਆ ਲਓ ਜੀ, ਪੀਸ ਚੈੱਕ ਕਰ ਲਓ। ਆ ਗਈ ਇਹਦੀ ਬਾਟਮ। ਤੁਹਾਨੂੰ ਕਲਰ ਸਾਰੇ ਇਹਦੇ ਮੈਂ ਦਿਖਾ ਦਿੰਦਾ ਗਾ। ਜਿਹੜਾ ਵੀ ਕਿਸੇ ਭੈਣ ਨੂੰ ਜੋ ਵੀ ਸੂਟ ਪਸੰਦ ਆਏਗਾ, ਉਹ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਪਾ ਸਕਦੇ ਹੋ ਤੇ ਤੁਹਾਡੇ ਕੋਲੇ ਕੋਰੀਅਰ ਪਹੁੰਚ ਜੂਗਾ। ਜਿਹੜੇ ਲੋਕਲ ਭੈਣ ਭਰਾ ਸਾਡੇ ਹੈਗੇ, ਸ਼ਾਪ ਤੇ ਵਿਜ਼ਿਟ ਕਰ ਲਓ, ਤੁਹਾਨੂੰ ਵੈਰਾਈਟੀ ਬਹੁਤ ਜ਼ਿਆਦਾ ਮਿਲ ਜਾਣੀ ਆ। ਰਾਤ ਪੰਜ ਵੱਡੇ ਜੰਬੋ ਲਿਫਾਫੇ ਭਰ ਕੇ ਲਿਆਂਦੇ ਆ ਤੇ ਆਪਾਂ ਦੋ ਦਿਨਾਂ 'ਚ ਮਾਲ ਖਾਲੀ ਕਰਨਾ, ਤੁਹਾਡੇ ਸਹਿਯੋਗ ਨਾਲ ਹੋਣਾ ਸਾਰਾ ਕੁਝ ਇਹ। ਆ ਲਓ ਜੀ, ਰੇਟ ਸਿਰਫ ਪੰਜ ਸੌ ਰੁਪਏ ਵਿੱਚ, ਰੱਖੜੀ ਦੀ ਇਹ ਧਮਾਕਾ ਸੇਲ ਆ। ਸਾਡੇ 'ਚ ਮਾਰਜਨ ਹੈ ਨਹੀਂ, ਅਸੀਂ ਸਿਰਫ ਆਉਂਦੇ ਆ ਤੇ ਮਾਲ ਇਦਾਂ ਹੀ ਟਪਾ ਦੇਣੇ ਆ। ਜਲਦੀ ਜਲਦੀ ਆ ਜਾਓ ਤੇ ਮਾਲ ਲੈ ਜਾਓ ਜੀ। ਇਹ ਸਾਰੇ ਕਲੀਅਰ ਕਰ ਦੇਣੇ ਆਪਾਂ ਤੁਹਾਨੂੰ। ਜਿਹੜੇ ਹੈਟਰੇ ਡਿਜ਼ਾਈਨ ਕੁਛ ਹੈਗੇ ਨਿਗਾਹ ਕਰਵਾਉਣ ਲੱਗਿਆ, ਇਹ ਸਿਰਫ ਆਨਲਾਈਨ ਵਾਲੇ ਜਿਹੜੇ ਭਰਾ ਆਪਣੇ ਭੈਣ ਬਾਹਰ ਬੈਠੇ ਆ, ਉਹਨਾਂ ਵਾਸਤੇ ਦਿਖਾਉਣ ਲੱਗਿਆ ਗਾ। ਤੇ ਜਿਨ੍ਹਾਂ ਨੇ ਭਰਾ ਬਾਹਰ ਬੈਠੇ ਆ ਜਾਂ ਕੋਈ ਰਿਸ਼ਤੇਦਾਰ ਬਾਹਰ ਬੈਠਾ, ਉਹਦੇ ਰਿਸ਼ਤੇਦਾਰਾਂ ਨੂੰ ਕੋਰੀਅਰ ਭੇਜਣਾ ਗਾ, ਉਹ ਸਾਡੇ ਨਾਲ ਕੰਟੈਕਟ ਕਰ ਲਿਓ। ਨੰਬਰ ਤੇ ਤੁਹਾਨੂੰ ਸਾਰਾ ਸਮਝਾ ਦਾਂਗੇ। ਤੁਹਾਡੇ ਕੋਰੀਅਰ ਤੋਂ ਤੁਸੀਂ ਸੂਟ ਪਸੰਦ ਕਰੋਗੇ, ਸਾਰੇ ਤੁਹਾਡੇ ਕੋਲੇ ਆਪਦੇ ਰਿਸ਼ਤੇਦਾਰਾਂ ਕੋਲੇ ਪਹੁੰਚ ਜਾਣਗੇ। ਆ ਲਓ ਜੀ, ਆਰਟੀਕਲ ਸਾਰੇ ਹਟ ਕੇ ਆ ਗਏ ਆ, ਸਿਰਫ ਪੰਜ ਸੌ ਰੁਪਏ ਰੇਟ ਆ ਜੀ। ਪੀਸ ਚੈੱਕ ਕਰੋ। ਚਲੋ ਆ ਲਓ, ਜਿਹੜੇ ਜਿਹੜੇ ਪਸੰਦ ਆ ਸਕਰੀਨਸ਼ਾਟ ਤੁਸੀਂ ਪਾਈ ਚੱਲੋ ਸਾਨੂੰ ਨਾਲ ਦੀ ਨਾਲ। ਆ ਲਓ, ਦੁਪੱਟੇ ਚੈੱਕ ਕਰ ਲਓ ਉਹਨਾਂ ਦੇ, ਸਿਰਫ ਪੰਜ ਸੌ ਰੁਪਏ ਰੇਟ ਆ ਜੀ। ਆ ਲਓ, ਆ ਲਓ ਜੀ, ਵੀਡੀਓ ਥੋੜੀ ਲੰਬੀ ਜਾਊਗੀ, ਮੈਂ ਤੁਹਾਨੂੰ ਇਹੀ ਰਿਕਵੈਸਟ ਕਰਦਾਗਾ ਵੀਡੀਓ ਪੂਰੀ ਦੇਖਿਓ, ਕਿਉਂਕਿ ਤੁਹਾਨੂੰ ਇਹ 'ਚ ਡਿਜ਼ਾਈਨ ਬਿਲਕੁਲ ਹਟ ਕੇ ਮਿਲਣੇ ਆ ਸਾਰੇ। ਲਓ ਜੀ, ਇੱਕ ਆਰਟੀਕਲ ਚੈੱਕ ਕਰੋ ਜੀ, ਇਹ ਦੇਖੋ। ਆ ਲਓ, ਆ ਲਓ ਜੀ, ਆਹ ਚੀਜ਼ ਕਰੋ ਚੈੱਕ, ਡਿਜ਼ਾਈਨ ਬਿਲਕੁਲ ਓਕੇ ਆ। ਆ ਲਓ, ਆਹ ਦੁਪੱਟਾ ਆ ਗਿਆ ਇਹਦਾ ਨਾਲ। ਆ ਲਓ ਜੀ, ਆ ਗਿਆ ਦੁਪੱਟਾ ਇਹਦਾ। ਇਹ ਦੇਖੋ, ਆਹ ਚੀਜ਼ਾਂ ਡਿਜ਼ਾਈਨਿੰਗ ਤਾਂ ਇਸ ਵਾਰ ਤੁਹਾਡੇ ਲਈ ਬਹੁਤ ਸੋਹਣੇ ਤੇ ਲੇਟੈਸਟ ਡਿਜ਼ਾਈਨ ਭਾਲ ਕੇ ਲਿਆਂਦੇ ਆ। ਕੋਈ ਇਹ ਨਹੀਂ ਹੈਗੀ ਵੀ ਉੱਦਾਂ ਹੀ ਆਪਾਂ ਰਿਪੀਟ ਕਰਦੇ ਆ ਚੀਜ਼ਾਂ, ਠੀਕ ਆ। ਜੈਪੁਰ ਦੁਪੱਟੇ ਦਾ ਦੇਖੋ, ਆਹ ਵੀ ਚੀਜ਼ ਬਹੁਤ ਪਿਆਰੀ ਹੈ ਜੀ। ਆ ਲਓ, ਸਾਰੇ ਰੱਖੜੀ ਤੇ ਸਪੈਸ਼ਲ ਆਈਟਮਾਂ ਤੁਹਾਡੇ ਲਈ ਭਾਲ ਕੇ ਲੈ ਕੇ ਆਏ ਆ। ਰੇਟ ਸਿਰਫ ਪੰਜ ਸੌ ਰੁਪਏ ਹੈ ਜੀ। ਕਿਸੇ ਦਾ ਰੇਟ ਦਾ ਸੂਟ ਹਜ਼ਾਰ ਆ, ਕਿਸੇ ਦਾ ਬਾਰਾਂ ਸੌ, ਕਿਸੇ ਦਾ ਕਿੰਨਾ ਗਾ, ਆਪਾਂ ਤੁਹਾਨੂੰ ਸਿਰਫ ਪੰਜ ਸੌ ਰੁਪਏ ਵਿੱਚ ਹੀ ਦੇਣਾ ਗਾ ਜੀ ਇਹ। ਆ ਲਓ, ਦੁਪੱਟਾ ਕਰੋ ਚੈੱਕ, ਇਹ ਦੇਖੋ, ਸਿਰਫ ਪੰਜ ਸੌ ਰੁਪਏ ਦੇ ਵਿੱਚ। ਆ ਲਓ, ਆਹ ਦੁਪੱਟਾ, ਇਹ ਸੂਟ ਆ ਗਿਆ। ਰੇਟ ਸਿਰਫ ਦੇ ਦੇਣਾ ਪੰਜ ਸੌ ਰੁਪਏ ਦੇ ਵਿੱਚ, ਪੰਦਰਾਂ ਸੌ ਨਹੀਂ। ਆਰਟੀਕਲ ਬਹੁਤ ਸੋਹਣਾ ਵਿਕਦਾ। ਲਓ, ਇਹ ਤੁਹਾਨੂੰ ਕਲਰ ਬੜੇ ਪਿਆਰੇ ਆ, ਸਾਰੇ ਦਿਖਾਉਂਦੇ ਆ। ਆ ਲਓ ਜੀ, ਸੂਟ ਕਰਿਓ ਮਾੜਾ ਚੈੱਕ ਪਹਿਲਾਂ ਇੱਧਰ ਤੁਸੀਂ। ਇਹ ਇਹ ਲਓ, ਇਹ ਆ ਗਿਆ ਸੂਟ ਜੀ ਇਹਦਾ, ਨਾਲ ਆ ਗਿਆ ਦੁਪੱਟਾ ਇਹਦੇ ਵਰਕ ਵਾਲਾ। ਕਲਰ ਚੈੱਕ ਕਰਿਓ ਉਹਦੇ। ਲਓ ਜੀ, ਇੱਕ ਕਲਰ, ਦੋ ਕਲਰ, ਤਿੰਨ ਕਲਰ, ਚਾਰ ਕਲਰ ਤੇ ਪੰਜ ਕਲਰ। ਪੰਜ ਕਲਰ ਇਹਦੇ ਵਿੱਚ ਪਏ ਨੇਗੇ। ਰੇਟ ਸਿਰਫ ਪੰਜ ਸੌ ਰੁਪਏ ਦਾ ਹੈਗਾ। ਬਾਜ਼ਾਰ 'ਚ ਤੁਹਾਨੂੰ ਪਤਾ ਹੈ ਰੇਟ ਕੀ ਚੱਲਦੇ ਪਏ, ਆਪਾਂ ਸਿਰਫ ਤੁਹਾਨੂੰ ਪੰਜ ਸੌ ਰੁਪਏ ਦੇ ਦੇਣਾਗਾ। ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਇਹ 'ਚ। ਆ ਲਓ, ਇੱਕ ਡਿਜ਼ਾਈਨ ਤੁਹਾਨੂੰ ਇਹ 'ਚ ਹੋਰ ਦਿਖਾ ਦਿੰਦਾ ਗਾ ਮੈਂ। ਇਹ ਲਓ ਜੀ, ਆਪ ਵੀ ਕਰਿਓ ਚੈੱਕ ਮਾੜਾ ਜਿਹਾ। ਆ ਲਓ, ਲਓ, ਆਹ ਵੀ ਚੀਜ਼ ਬਹੁਤ ਪਿਆਰੀ ਆ। ਇਹਨਾਂ ਥੋੜਾ ਡਿਜ਼ਾਈਨ ਦਾ ਫਰਕ ਹੋਊਗਾ ਉਸ ਵਿੱਚ। ਇਹ ਲਓ, ਕੱਪੜਾ ਸੇਮ ਹੈਗਾ। ਆ ਲਓ, ਰੱਖੜੀ ਦੇ ਸਪੈਸ਼ਲ ਆਈਟਮਾਂ ਨੇ। ਕਲਰ ਚਾਰਟ ਕਰਿਓ ਚੈੱਕ ਜੀ। ਆ ਲਓ, ਲਓ ਜੀ, ਆ ਲਓ ਜੀ, ਲਓ ਜੀ, ਲਓ, ਡਾਰਕ ਲਾਈਟ ਸਾਰੇ ਕਲਰਾਂ ਦਾ ਕੰਬੀਨੇਸ਼ਨ ਤੁਹਾਨੂੰ ਮਿਲ ਜਾਣਾਗਾ। ਜਿਹੜੀ ਵੀ ਭੈਣ ਨੂੰ ਜੋ ਵੀ ਸੂਟ ਪਸੰਦ ਹੈਗਾ, ਸਾਨੂੰ ਸਕਰੀਨਸ਼ਾਟ ਪਾਓ। ਜਿਹੜੇ ਦੂਰ ਬੈਠੇ ਕੋਰੀਅਰ ਤੁਹਾਡੇ ਕੋਲੇ, ਜਿਹੜੇ ਲੋਕਲ ਆ ਵਿਜ਼ਿਟ ਕਰੋ ਸ਼ਾਪ ਤੇ ਜਲਦੀ ਜਲਦੀ ਤੇ ਆਪਣੇ ਆਰਡਰ ਲੈ ਲਓ। ਕਈ ਵਾਰੀ ਕੋਈ ਲੇਟ ਹੋ ਜਾਂਦਾ ਹੈਗਾ ਤੇ ਫਿਰ ਕਹਿੰਦੇ ਸੂਟ ਨਿਕਲ ਗਏ ਜੀ, ਕਿਉਂਕਿ ਮਾਲ ਆਉਂਦੇ ਆ ਲਿਮਟਿਡ। ਰੱਖੜੀ ਦਾ ਪੂਰਾ ਇਸ ਟਾਈਮ ਜ਼ੋਰ ਆਗਾ, ਸਾਰੇ ਪਾਸੇ ਹੀ ਆ। ਤੁਹਾਨੂੰ ਰੇਟ ਜਿਹੜੇ ਆਪਾਂ ਦੇ ਰਹੇ ਉਹਦੇ ਕਰਕੇ ਤਾਂ ਫਿਰ ਪੂਰਾ ਹੱਲਾ ਹੀ ਪੈ ਜਾਂਦਾ ਦੁਕਾਨ ਤੇ। ਤੁਹਾਨੂੰ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਵੀ ਤੁਸੀਂ ਸ਼ਾਪ ਤੇ ਪਹੁੰਚੋ, ਜਿਹੜੇ ਬਾਹਰ ਬੈਠੇ ਭੈਣ ਭਰਾ ਉਹ ਜਲਦੀ ਜਲਦੀ ਆ ਕੇ ਲੈ ਜਾਓ ਆਪਣੇ। ਆ ਲਓ ਜੀ, ਆਹ ਚੀਜ਼ ਚੈੱਕ ਕਰ ਲਓ, ਆਹ ਵੀ ਬਹੁਤ ਸੋਹਣੇ ਆਰਟੀਕਲ ਆ। ਆ ਲਓ ਜੀ, ਇਹ ਰਿਪੀਟ ਜਾ ਰਿਹਾ ਇਸ ਟਾਈਮ ਆਹ ਚੀਜ਼ਾਂ। ਆ ਲਓ, ਟਾਈ ਐਂਡ ਡਾਈ ਦਾ ਦੁਪੱਟਾ ਆ ਗਿਆ ਤੇ ਰੇਟ ਸਰ ਪੰਜ ਸੌ ਰੁਪਏ ਹੈਗਾ। ਕੋਈ ਹਜ਼ਾਰ ਨਹੀਂ, ਪੰਦਰਾਂ ਸੌ ਨਹੀਂ, ਕੁਛ ਨਹੀਂ ਹੈਗਾ, ਸਿਰਫ ਪੰਜ ਸੌ ਰੁਪਈਆ। ਇੱਕ ਆਹ ਚੀਜ਼ ਚੈੱਕ ਕਰਿਓ। ਆ ਲਓ ਕਾਕਿਆ, ਦਿਖਾਈ ਮਾੜਾ ਵੀਡੀਓ ਤੇ। ਆ ਲਓ, ਆਹ ਚੀਜ਼ ਚੈੱਕ ਕਰੋ, ਕੈਟਾਲੌਗ ਦੀ ਆਈਟਮ ਆ ਜੀ। ਚਾਰ ਬਾਕਸ ਆਏ ਨੇਗੇ। ਹਰੇਕ ਸੂਟ ਦੇ ਵਿੱਚ ਤੁਹਾਨੂੰ ਡਬਲ ਡਬਲ ਪੀਸ ਮਿਲ ਜੂਗਾ। ਤੁਹਾਨੂੰ ਇਹਦੇ ਮੈਂ ਕਲਰ ਦਿਖਾ ਦਿੰਨਾਗਾ, ਇੱਕ ਪੀਸ ਵੀ ਖੋਲ ਕੇ ਦਿਖਾ ਦਿੰਨਾਗਾ। ਆ ਲਓ, ਡਿੱਟੋ ਆਹ ਚੀਜ਼ ਬਣਨੀ ਹੈ ਜੀ। ਇਹ ਦੇਖੋ, ਗ੍ਰੇਸ ਦੇਖੋ ਤੁਸੀਂ ਸੂਟ ਦੀ। ਆ ਲਓ, ਆਹ ਚੀਜ਼ ਹੈਗੀ। ਇਹ ਦੇਖੋ, ਇਹ ਸੂਟ ਆ ਗਿਆ ਤੁਹਾਡਾ। ਦੁਪੱਟਾ ਵੀ ਦਿਖਾਉਣਾ ਤੁਹਾਨੂੰ, ਦੁਪੱਟਾ ਬਹੁਤ ਪਿਆਰਾ ਹੈਗਾ ਇਹਦਾ। ਕਲਰ ਵੀ ਇਹ 'ਚ ਤੁਹਾਨੂੰ ਅੱਠ ਤੋਂ ਦਸ ਦੇ ਦੂੰਗਾ। ਡਿਜ਼ਾਈਨਿੰਗ ਬਿਲਕੁਲ ਹਟ ਕੇ ਆ, ਰੇਟ ਬਿਲਕੁਲ ਵਾਜਬ ਆ, ਤੁਹਾਨੂੰ ਪਤਾ ਸਿਰਫ ਪੰਜ ਸੌ ਰੁਪਏ ਚ। ਆ ਲਓ ਜੀ, ਦੁਪੱਟਾ ਕਰੋ ਚੈੱਕ ਇਹਦਾ, ਸਿਰਫ ਪੰਜ ਸੌ ਰੁਪਏ ਚ। ਆ ਲਓ, ਆ ਲਓ ਜੀ, ਸਿਰਫ ਪੰਜ ਸੌ ਰੁਪਏ ਦੇ ਵਿੱਚ। ਆ ਲਓ, ਕਰੋ ਚੈੱਕ ਆਰਟੀਕਲ। ਲਓ ਜੀ, ਹਜੇ ਵੀ ਸੋਚੀ ਜਾਂਦੇ ਹੋ ਬੈਠੇ ਮਾਲਕੋ ਵੀ ਕਦੋਂ ਲੈਣਾ ਸੂਟ, ਕਦੋਂ, ਤੇ ਰੱਖੜੀ ਦਾ ਟਾਈਮ ਨੇੜੇ ਆ। ਆ ਲਓ, ਜਿਹਨੇ ਗਿਫਟ ਵੀ ਕਰਨਾ ਪੰਦਰਾਂ ਸੌ ਰੁਪਏ ਸ਼ਗਨ ਦੇਣਾ ਜੀ, ਉੱਥੇ ਪੰਜ ਸੌ ਰੁਪਏ ਸੂਟ ਦੇ ਵਿੱਚ ਸਰਦਾ ਗਾ। ਗਿਫਟ ਪੈਕਿੰਗ ਚੀਜ਼ਾਂ ਨੇ ਇਹ, ਸਿਲਾਈ ਵੀ ਕਰਾ ਕੇ ਪਾ ਸਕਦੇ ਹੋ, ਪਰ ਚੀਜ਼ ਬਹੁਤ ਸੋਹਣੀ ਬਣੀ। ਆ ਲਓ, ਕਲਰ ਚੈੱਕ ਕਰ ਲਓ, ਜਿਹੜਾ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲਾਓ, ਸਾਡੇ ਕੋਲੇ ਪਹੁੰਚਦਾ ਕਰ ਦਿਓ। ਆ ਲਓ, ਸਕਰੀਨਸ਼ਾਟ ਪਹੁੰਚਦਾ ਕਰੋ ਤੇ ਸੂਟ ਤੁਹਾਡੇ ਕੋਲੇ ਪਹੁੰਚ ਜੂਗਾ ਜੀ। ਆ ਲਓ, ਕਰੋ ਚੈੱਕ ਜੀ, ਸਾਰੇ ਕਲਰ ਅਲੱਗ-ਅਲੱਗ ਨੇਗੇ, ਜਿੰਨੇ ਮਰਜ਼ੀ ਮੈਂ ਕਿਹਾ ਡਿਜ਼ਾਈਨ ਲੈ ਲਓ। ਉਸ ਤੋਂ ਬਾਅਦ ਆਏ ਨੇ ਆਹ ਵਾਲੇ ਆਰਟੀਕਲ। ਲਓ ਜੀ, ਆਹ ਕਰੋ ਚੈੱਕ ਸੂਟ, ਇਹ ਦੇਖੋ, ਆਹ ਸੂਟ ਚੈੱਕ ਕਰੋ, ਇਹ ਇਹ ਲਓ, ਕਰੋ ਚੈੱਕ ਸੂਟ। ਆਹ ਆ ਗਿਆ ਜੀ ਦੁਪੱਟਾ ਇਹਦਾ। ਕਿੰਨੇ ਦਾ ਦੇਣਾ ਤੁਹਾਨੂੰ? ਸਰ ਪੰਜ ਸੌ ਰੁਪਏ ਦਾ। ਕਿੱਥੋਂ ਮਿਲਣਾ? Vivek Garments ਤੋਂ, ਸਰ ਪੰਜ ਸੌ ਰੁਪਏ ਚ। ਆ ਲਓ ਜੀ, ਆਹ ਚੀਜ਼ ਸਰ ਪੰਜ ਸੌ ਰੁਪਏ ਦੇ ਵਿੱਚ। ਆ ਲਓ, ਕਲਰ ਕਰੋ ਚੈੱਕ ਇਹਨਾਂ ਦੇ। ਆ ਲਓ ਜੀ, ਆਹ ਕਲਰ ਆ ਗਿਆ, ਆਹ ਵੀ ਦੋਨਾਂ ਹੀ ਤੁਹਾਨੂੰ ਆਹ ਵੀ ਦਿਖਾਓ, ਪਿਆਰੇ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਆਪਣੀ, ਲਾਈਕ ਕਰ ਦਿਓ, ਤੁਹਾਡੇ ਸਾਰਿਆਂ ਦਾ ਧੰਨਵਾਦ ਆ। ਆ ਲਓ ਜੀ, ਰੱਖੜੀ ਦਿਨ ਰਹਿ ਕੇ ਥੋੜੇ ਆ। ਆ ਲਓ, ਆਹ ਚੀਜ਼ ਬਹੁਤ ਸੋਹਣੀ ਹੈ ਜੀ, ਇਹ ਦੇਖੋ, ਆਹ ਕਰੋ ਚੈੱਕ। ਆ ਲਓ, ਇੱਕ ਇਹ ਚਾਹ ਵਾਲਾ ਕਲਰ ਮਿਲ ਜੂਗਾ, ਬਾਕੀ ਡਿਜ਼ਾਈਨ ਸਾਰੇ ਤੁਹਾਨੂੰ ਮਿਲ ਜਾਣਗੇ। ਮਾਲ ਹੋਰ ਵੀ ਬਹੁਤ ਆਏ ਆ, ਤੁਹਾਨੂੰ ਇੰਨੀ ਕੁ ਵੀਡੀਓ ਕਿਹੜਾ ਦਸ ਪੰਦਰਾਂ ਮਿੰਟ ਦੀ ਬਣਾ ਕੇ ਦਿਖਾਉਂਦੇ ਆ। ਇੱਕ ਵੀਡੀਓ ਹੋਰ ਬਣਾਵਾਂਗੇ, ਉਹ ਮਾਲ ਨੀਚੇ ਖੋਲੀ ਜਾਂਦੇ ਆ ਮੁੰਡੇ, ਤੇ ਅਗਲੀ ਵੀਡੀਓ ਮਿਲਦੇ ਆ ਤੁਹਾਨੂੰ। ਵੀਡੀਓ ਸ਼ੇਅਰ ਕਰ ਦਿਓ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਵੇ ਸਕਰੀਨਸ਼ਾਟ ਨੰਬਰ ਤੇ ਪਾ ਦਿਓ। ਰੱਖੜੀ ਸੇਲ ਆ ਜੀ, ਸੂਟ ਸਾਰੇ ਹਜ਼ਾਰ ਪਲੱਸ ਰੇਂਜ ਵਾਲੇ ਸਿਰਫ ਤੁਹਾਨੂੰ ਅਸੀਂ ਪੰਜ ਸੌ ਰੁਪਏ ਦੇਣੇ ਹੈਗੇ, ਸਿਰਫ ਪੰਜ ਸੌ ਰੁਪਏ ਚ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।